ਦੋਸਤੋ, ਅਸੀਂ ਖੜ੍ਹੇ ਹਾਂ ਇਸ ਵਕਤ ਬਠਿੰਡਾ ਦੇ ਮਾਡਲ ਟਾਊਨ ਫੇਜ਼ 1 TV station ਦੇ ਸਾਹਮਣੇ, ਟੀਵੀ ਟਾਵਰ ਦੇ ਸਾਹਮਣੇ, ਬਿਲਕੁਲ ਮੇਨ ਰੋਡ ਤੇ। ਤੇ ਇੱਥੇ ਕੁਝ ਸਾਲ ਪਹਿਲਾਂ, 3 ਸਾਲ ਪਹਿਲਾਂ, 3 ਸਾਲ ਤੋਂ ਇੱਕ ਹੈਂਡੀਕੈਪ ਹੈ ਵਿਚਾਰੇ, ਦਿਵਿਆਂਗ ਹੈ, ਇਹ ਅਧਰੰਗ ਦਾ ਸ਼ਿਕਾਰ ਹੈ ਕਿ ਹੱਥ ਪੈਰ ਘੱਟ ਕੰਮ ਕਰਦੇ ਹੈ। ਇਹ ਤੇ ਇਹਦੀ ਪਤਨੀ ਜਿਹੜੀ ਹੈਗੀ ਆ ਇੱਥੇ ਖੋਖਾ ਲਗਾਉਂਦੇ ਆ, ਮਿਹਨਤ ਮਜ਼ਦੂਰੀ ਕਰਦੇ ਆ। ਇਹਦੀ ਪਤਨੀ ਘਰਾਂ 'ਚ ਕੰਮ ਕਰਦੀ ਹੈ, ਭਾਂਡੇ ਵਗੈਰਾ ਪੋਚੇ ਵਗੈਰਾ ਕਰਦੀ ਹੈ। ਉਸ ਤੋਂ ਬਾਅਦ ਸ਼ਾਮ ਨੂੰ 5 ਵਜੇ ਆਉਂਦੀ ਹੈ ਤੇ ਇਹ ਚਲਾ ਜਾਂਦਾ। ਫਿਰ ਇਸ ਤਰ੍ਹਾਂ ਮਤਲਬ ਕਿ ਰਲ ਮਿਲ ਕੇ ਇਹ ਗੁਜ਼ਾਰਾ ਕਰਦੇ ਆ। ਪਰ ਪਿਛਲੇ ਦਿਨੀ ਇੱਕ ਨਸ਼ੇੜੀਆਂ ਨੇ ਇਹਨਾਂ ਦਾ ਖੋਖਾ ਚੱਕ, 2 ਦਿਨ ਪਹਿਲਾਂ ਨਸ਼ੇੜੀਆਂ ਨੇ ਇਹਨਾਂ ਦਾ ਖੋਖਾ ਰੇਹੜੀ ਚੱਕ ਕੇ ਲੈ ਗਏ ਸੀ, ਜਿਸ ਤੋਂ ਬਾਅਦ ਫਿਰ ਉਹ ਮੁਸ਼ਕਿਲ ਹੋ ਗਈ ਤੇ ਫਿਰ ਕਿਰਾਏ ਦੇ ਉੱਤੇ ਹੁਣ ਇਹ ਲੈ ਕੇ ਚਲਾਉਂਦੇ ਆ। ਬੜੇ ਮਜਬੂਰ ਹੈ ਤੇ ਹੁਣ ਰੋ ਰਿਹਾ ਵਿਚਾਰਾ, ਕੁਛ ਕਰ ਨਹੀਂ ਸਕਦਾ। ਹਲੇ ਤੱਕ ਫੜੇ ਨਹੀਂ ਗਏ, ਪੁਲਿਸ ਲੱਭ ਰਹੀ ਹੈ। ਤਾਂ ਗੱਲਬਾਤ ਕਰਦੇ ਆਪਾਂ ਕਿ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਹੁਣ। जो रेहड़ी चोरी हुई है आपकी, वो किस चीज़ की रेहड़ी थी?
हाँ।
इसी खोखा था?
हाँ, खोखा था सर, जाली ताल का तो सब था।
कितने दिन हो गए उसको?
3 साल।
नहीं नहीं, चोरी हुई को कितने दिन हो गए?
ये मंगलवार के हुआ है सुबह में सर, 6 बजे।
अच्छा।
हाँ, आज बुधवार है, कल सुबह में 6 बजे हुआ है।
तो
कितने टाइम से आप ये काम कर रहे थे?
3 साल से सर।
3 साल से।
हाँ।
जब रेहड़ी चोरी हुई उसमें क्या कुछ था?
यही सब बीड़ी सिगरेट भुजिया उजिया रखते।
उसके समेत ही लगे सारा?
नहीं सर, वो सब तो निकाल लिया, भुजिया ले गए थे घर।
हाँ।
रेहड़ी था, कुर्सी ब्रेंच, यही सब टेबुल उबुल था इसमें।
अब ये दूसरी रेहड़ी?
हाँ, दूसरी रेहड़ी।
ये मोल खरीदी है?
नहीं, किराया पर लिए हैं सर।
अच्छा, किराए पर लिया।
हाँ, किराया पर लिए।
हाँ, ये तो फिर आप उसमें अपनी थी वो पहले वाली है?
हाँ, वो अपनी थी।
कितने की रेहड़ी ली थी पहले जो आप?
सब मिला के 15,000 खर्चा हुआ था बाबू।
अब इसका किराया कितना भरना पड़ रहा है?
अभी 750 का महीना।
700 रुपये महीना।
750।
ਤਾਂ ਇਹ ਵਿਚਾਰਾ ਅਧਰੰਗ ਦਾ ਸ਼ਿਕਾਰ ਹੈ, ਹੱਥ ਪੈਰ ਘੱਟ ਕੰਮ ਕਰਦੇ ਆ, ਪਰ ਚਲੋ ਘਰ ਚਲਾਉਣ ਲਈ ਕੰਮ ਕੰਮ ਕਰਨਾ ਪੈਂਦਾ ਹੈ। ਤੇ ਇਹਦੀ ਘਰ ਵਾਲੀ ਵੀ ਵਿਚਾਰੀ ਮਿਹਨਤੀ ਆ ਬਹੁਤ, ਪਰ ਇਹਨਾਂ ਦਾ ਜਦੋਂ ਖੋਖਾ ਚੱਕਿਆ ਗਿਆ, ਬੜੇ ਦੁਖੀ ਹੋਏ। ਉਸ ਤੋਂ ਬਾਅਦ ਪੁਲਿਸ ਵਾਲਾ ਕੀ ਰਿਪੋਰਟ ਕਰਤੀ ਹੈ, ਲੱਭੇ ਜਾਣਗੇ, ਪਰ ਫਿਲਹਾਲ ਇਹਨੂੰ ਔਖਾ ਹੋ ਗਿਆ ਇਹਨਾਂ ਨੂੰ। ਅਸੀਂ ਮਕਸਦ ਇਹ ਹੈ ਕਿ ਹਮੇਸ਼ਾ ਸਾਡਾ ਮਕਸਦ ਇਹ ਹੁੰਦਾ ਕਿ ਇਹਦੀ ਕੋਈ ਹੈਲਪ ਕਰਨ ਵਾਲਾ ਹੋਵੇ, ਕਰ ਸਕਦਾ ਹੋਵੇ ਤਾਂ ਜ਼ਰੂਰ ਕਰੇ। ਇਹਨਾਂ ਦਾ ਜਿਹੜਾ ਬਾਰਕੋਡ ਹੈ, ਇਹਨਾਂ ਦੀ ਰੇਹੜੀ 'ਤੇ ਹੀ ਪਿਆ ਹੈ, ਉਹਦੀ ਫੋਟੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਲਾਸਟ ਦੇ ਉੱਤੇ ਪਾ ਦਾਂਗੇ। ਜੇ ਕੋਈ ਹੈਲਪ ਕਰਨ ਜਾਵੇ, ਨੰਬਰ ਵੀ ਇਹਨਾਂ ਦਾ ਟਾਈਟਲ 'ਚ ਲਿਖ ਦਾਂਗੇ, ਗੱਲਬਾਤ ਕਰਕੇ ਜੋ ਕੋਈ ਇਹਨਾਂ ਕੋਲ ਜਾ ਕੇ ਵੀ ਕਰਨਾ ਚਾਹਵੇ ਤਾਂ ਹੈਲਪ ਕਰ ਸਕਦਾ ਹੈ। ਸੋ ਜ਼ਰੂਰ ਕਰੋ ਜੋ ਕਿ, ਕਿਉਂਕਿ ਸਮਾਜ ਇਸੇ ਤਰ੍ਹਾਂ ਰਲ ਮਿਲ ਕੇ ਚੱਲਦਾ ਹੁੰਦਾ ਹੈ। ਮਿਹਨਤੀ ਬੰਦਿਆਂ ਦੀ ਜ਼ਰੂਰ ਕਰਨੀ ਚਾਹੀਦੀ ਹੈ ਹੈਲਪ। ਤਾਂ ਇਹਨਾਂ ਦਾ ਬਾਰਕੋਡ ਹੈਗਾ, ਬਿਲਕੁਲ ਲਾਸਟ 'ਚ ਵੀਡੀਓ ਅਸੀਂ ਪਾਵਾਂਗੇ। ਆਹ ਰੇਹੜੀ 'ਤੇ ਹੀ ਪਿਆ ਹੈਗਾ ਅੱਗੇ, ਜਿੱਥੇ ਕਿ ਇਹ ਗੂਗਲ ਪੇ ਵਗੈਰਾ ਕਰਾਉਂਦੇ ਆ। ਤਾਂ ਜ਼ਰੂਰ ਜੋ ਵੀ ਕੋਈ ਸੱਜਣ ਮਿੱਤਰ ਹੈਗੇ ਆ ਸਾਡੇ ਨਾਲ ਜੁੜੇ ਹੋਏ, ਇਹਨਾਂ ਦੀ ਹੈਲਪ ਜ਼ਰੂਰ ਕਰਿਓ। ਜੈ ਹਿੰਦ, ਜੈ ਭਾਰਤ।